ਲੋਕ ਹਿੱਤ ਲੋਕਾਂ ਦੀ ਆਵਾਜ਼ ਲੋਕਾਂ ਦੇ ਪੰਜਾਬੀ ਚੈਨਲ ਵੇਖਣ ਵਾਲੇ ਦਰਸ਼ਕਾਂ ਸਵਾਗਤ ਵਾਤਾਵਰਨ ਨੂੰ ਪ੍ਰੇਮ ਕਰਨ ਵਾਲੇ ਉੱਗੇ ਸਮਾਜ ਸੇਵੀ ਚੇਅਰਮੈਨ ਸੁਨਾਮ ਸਿੰਘ ਵੱਲੋਂ ਆਪਣੇ ਬੇਟੇ ਦੇ ਜਨਮ ਦਿਨ ਮੌਕੇ ਸਾਬਨ ਇੰਸਪੈਕਟਰ ਬਲਵਿੰਦਰ ਸਿੰਘ ਚੌਂਕੀਨ ਚਾਰਜ ਸਭਰਾ ਦੇ ਨਾਲ ਪਿੰਡ ਸਭਰਾ ਵਿਖੇ ਕਰੀਬ 150 ਫਾਲਦਾਰ ਤੇ ਸ਼ਾਨਦਾਰ ਬੂਟੇ ਲਾ ਕੇ ਚੰਗੀ ਸ਼ੁਰੂਆਤ ਕੀਤੀ ਗਈ ਇਸ ਬੰਦੀ ਲੋਕ ਪੰਜਾਬੀ ਚੈਨਲ ਵੱਲੋਂ ਇੱਕ ਵਿਸ਼ੇਸ਼ ਰਿਪੋਰਟ ਪੇਸ਼ ਹੈ ਸਾਡੇ ਚੈਨਲ YouTube ਤੇ ਸਬਸਕ੍ਰਾਈਬ Facebook Instagram ਤੇ ਫੋਲੋ ਜ਼ਰੂਰ ਕਰੋ ਧੰਨਵਾਦ। ਬਹੁਤ ਬਹੁਤ। ਠੀਕ ਆ ਕਿਤੇ ਬਾਲਟੀ ਬਾਲਟੀ ਉਹ ਤਾਂ ਜਕ ਨਹੀਂ ਮੈਨ। ਹਲੋ ਇੱਕ। ਠੀਕ ਹੈ ਜੀ। ਵਧੀਆ ਜੀ। ਥੋੜੀ ਜਿਹੀ ਮਿੱਟੀ ਕਬੂਨ।

ਅਨਿਸ਼ਾ ਅੱਜ ਪਿੰਡ ਸਭਰਾ ਦੇ ਵਿੱਚ ਜਿਹੜੇ ਨਵੇਂ ਬੂਟੇ ਜਿਹੜੇ ਲਗਾਏ ਜਾ ਰਹੇ ਨੇ ਕੁਝ ਫਲਦਾਰ ਲਗਾਏ ਜਾ ਰਹੇ ਨੇ ਕੁਝ ਜਿੱਦਾਂ ਹੂਕ ਪ੍ਰਕਾਰ ਦੇ ਬੂਟੇ ਅੱਜ ਕਿੰਨੇ ਜਿਹੜੀ ਬੂਟੀਆਂ ਦੀ ਸ਼ੁਰੂਆਤ ਕੀਤੀ ਹੈ ਅੱਜ ਅਸੀਂ ਪਿੰਡ ਸਭਰਾ ਦੇ ਵਿੱਚ 100 ਤੋਂ 150 ਰੁੱਖ ਲਾ ਰਹੇ ਹਾਂ ਜੀ ਇਹ ਮੈਂ ਸਾਰੇ ਜ਼ਿਮੀਂਦਾਰਾ ਭਰਾਵਾਂ ਨੂੰ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਹਰ ਇੱਕ ਨੂੰ ਆਪਣੀ ਆਪਣੀ ਜ਼ਮੀਨ ਦੇ ਵਿੱਚ ਘੱਟੋ ਘੱਟ 10 ਤੋਂ 15 ਰੁੱਖ ਜ਼ਰੂਰ ਲਾਉਣੇ ਚਾਹੀਦੇ ਆ ਕਿਉਂਕਿ ਸਾਡਾ ਵਾਤਾਵਰਨ ਪ੍ਰਦੂਸ਼ਣ ਹੋ ਰਿਹਾ ਵਾ ਇਸ ਨਾਲ ਗਰਮੀ ਬਹੁਤ ਵੱਧ ਰਹੀ ਹੈ ਜੇ ਜੇ ਸਾਡੇ ਰੁੱਖ ਲੱਗਣਗੇ ਆਕਸੀਜਨ ਮਿਲੂਗੀ ਤਾਂ ਅਸੀਂ ਬਚਾਂਗੇ ਨਹੀਂ ਤੇ ਸਾਡਾ ਕੰਮ ਖਤਮ ਹੈ ਕੀ ਮੈਸੇਜ ਦੇਣਾ ਚਾਹੋਗੇ ਮੈਂ ਤਾਂ ਵੱਧ ਤੋਂ ਵੱਧ ਅਪੀਲ ਕਰਦਾ ਹਰ ਇੱਕ ਨੂੰ ਕਿ ਆਪਾਂ ਵੱਧ ਤੋਂ ਵੱਧ ਰੁੱਖ ਲਾਉਣੇ ਚਾਹੀਦੇ ਤੇ ਉਹਨੂੰ ਅੱਜ ਕਿੰਨੇ ਜਿਹੜੇ ਰੁੱਖੇ ਇਹਨਾਂ ਆਪਣੇ ਪੈੜੀ ਦੇ ਵਿੱਚ 100 ਤੋਂ 150 ਰੁੱਖ ਘੇਰੇ ਘੇਰ ਲਾ ਰਹੇ ਨੇ ਹਾਂਜੀ ਹਾਂਜੀ ਪ੍ਰਸ਼ਾਸਨ ਵੱਲੋਂ ਕਿੰਨਾ ਜੀ ਸਾਡੇ ਵੀ ਮਾਨਯੋਗ ਅਫਸਰਾਂ ਵੱਲੋਂ ਹੁਕਮ ਆ ਹੀ ਵੀ ਥਾਂ-ਥਾਂ ਰੁੱਖ ਲਾ ਰਹੇ ਆ ਆਪਣੇ ਵੀ ਲਾ ਰਹੇ ਆ ਲੋਕਾਂ ਨੂੰ ਵੇਰ ਵੀ ਕਰ ਰਹੇ ਆ ਰੁੱਖ ਲਾਉਣ ਵਾਸਤੇ ਤੇ ਆਮ ਹਰ ਸਕੂਲਾਂ ਦੇ ਵਿੱਚ ਵੀ ਬੱਚਿਆਂ ਨੂੰ ਸੂਚਿਤ ਕੀਤਾ ਜਾਂਦਾ ਕਿ ਹਰ ਇੱਕ ਘਰ ਜਾ ਕੇ ਆਪਣੇ ਆਪਣੇ ਰੁੱਖ ਲਾਓ ਤੇ ਬੱਚੇ ਵੀ ਅੱਜ ਕੱਲ ਇਹਦੇ ਨਾਲ ਸ਼ੁਰੂਆਤ ਕਰ ਰਹੇ ਨੇ ਆਪਣੇ ਰੁੱਖ ਲਾਉਣ ਨਾਲ ਉਹਨਾਂ ਦੇ ਰੁੱਖ ਲਗਾਏ ਜਾ ਰਹੇ ਨੇ ਹਾਂਜੀ ਹਾਂਜੀ ਤੇ ਕਿੰਨੇ ਜਿਹੜੇ ਜਿਹੜੇ ਬੂਟੇ ਜਿਹੜੇ ਨਵੇਂ ਬੂਟੇ ਦੀ ਸ਼ੁਰੂਆਤ ਕੀਤੀ ਜਿਹਦੇ ਕਿਹੜੀ-ਕਿਹੜੀ ਨ ਕਿਸਮ ਦੇ ਜਿਹੜੇ ਬੂਟੇ ਆ ਦੇਖੋ ਜੀ ਅਸੀਂ 100 ਰੁੱਖ ਲਾਉਂਦਾ ਫੈਸਲਾ ਲਿਆ ਜਿਹਦੇ ਵਿੱਚ ਅਸੀਂ 10 ਰੁੱਖ ਆ ਜਿਹੜੇ ਅੱਜ ਫਲਦਾਰ ਜਿਹੜਾ ਸਾਡੇ ਵੱਡ ਬਡੇ ਦਾ ਖੂਹ ਹੈ ਪਿੱਪਲ ਲਾਇਆ ਪਹਿਲਾਂ ਵੇਖੋ ਕਿੱਦਾਂ ਸਾਡੇ ਦਾਦਿਆਂ ਪਰਦਾਦਿਆਂ ਨੇ ਉਹਦੋਂ ਲੈ ਵੇਖ ਕੇ ਅਸੀਂ ਸੀਦਾਂ ਲੈ ਵੇਖ ਕੇ ਤੇ ਮੇਰੇ ਬੇਟੇ ਦਾ ਜਨਮ ਲੈ ਨਹੀਂ ਅੱਜ ਤੇ ਮੈਂ ਤੇ ਇੰਚਾਰਜ ਸਾਹਿਬ ਨੇ ਗੱਲ ਕੀਤੀ ਐਸਐਸਓ ਸਾਹਿਬ ਨੇ ਤੇ ਕਹਿੰਦੇ ਵੀ ਕਿੱਦਾਂ ਬਣਾਉਣਾ ਜੀ ਕਹਿੰਦੇ ਰੁੱਖ ਲਾਈਏ ਤੇ ਅਸੀਂ ਫੈਸਲਾ ਕੀਤਾ ਵੀ ਜਿਹੜਾ ਪ੍ਰੋਗਰਾਮ ਇਹਦੇ ਤੇ ਫਲਦਾਰ ਬੂਟੇ ਲਾਇਆ ਜਾਣ ਜਿਹੜਾ ਚੰਗਾ ਮਤਲਬ ਲੋਕਾਂ ਤੇ ਅਸਰ ਪਾਵੇ ਤੇ ਹੋਰ ਵੀ ਸਾਡਾ ਲੈ ਵੇਖ ਕੇ ਤੇ ਸ਼ਾਂਤ ਹੋਣਾ ਤੇ ਨਾਲ ਜਿਹੜਾ ਇਹਨਾਂ ਦਾ ਜਦੋਂ ਫਲਦਾ ਆਨੰਦ ਮੰਨਣ ਲੋਕ ਤੇ ਇੱਕ ਜਿਹੜੀ ਸਾਨੂੰ ਆਕਸੀਜਨ ਦੀ ਬੜੀ ਵੱਡੀ ਘਾਟ ਆਉਂਦੀ ਆ ਉਹ ਤਾਂ ਸਾਨੂੰ ਜਿਹੜੀ ਆ ਪੂਰੀ ਕੀ ਮੈਸੇਜ ਈ ਲਾਉਣਾ ਚਾਹੁੰਦੇ ਮੈਸੇਜ ਲੋਕਾਂ ਸਾਰਿਆਂ ਨੂੰ ਇਹੋ ਲਾਉਣਾ ਚਾਹੁੰਨਾ ਵੀ ਜੇ ਹਵਾ ਤੇ ਪਾਣੀ ਸਾਫ਼ ਹੋਊਗਾ ਤੇ ਆਪਣੀ ਜ਼ਿੰਦਗੀ ਹੈ ਜੇ ਦੋ ਚੀਜ਼ਾਂ ਨਾ ਰਹੀਆਂ ਤੇ ਜ਼ਿੰਦਗੀ ਕੋਈ ਨਹੀਂ ਤੇ ਪੈਸਾ ਕੀ ਕਰਨਾ ਇਸ ਕਰਕੇ ਮੈਂ ਸਾਰਿਆਂ ਪਰ ਆਉਣ ਬੇਨਤੀ ਕਰਦਾ ਕਿ ਹਰ ਬੰਦਾ ਆਪਣੀ ਮੋਟਰ ਤੇ ਜਿੱਥੇ ਵੀ ਥਾਂ ਹੈਗਾ ਉੱਥੇ ਰੁੱਖ ਜ਼ਰੂਰ ਲਾਉਣ ਤੇ ਜਿਹੜਾ ਆਪਾਂ ਬੱਚਿਆਂ ਦਾ ਜਨਮ ਦਿਨ ਕੇਕ ਕੱਟਦੇ ਆਂ ਜਾਂ ਕੋਸ਼ਿਸ਼ ਕਰਦੇ ਆਂ ਉਹਨਾਂ ਚੀਜ਼ਾਂ ਦਾ ਕੋਈ ਫਾਇਦਾ ਨਹੀਂ ਫਜ਼ੂਲ ਆ ਉਹ ਕੋਸ਼ਿਸ਼ ਕਰਨਾ ਵੀ ਹਰ ਸਾਲ ਜੇ ਇੱਕ ਰੋਖੀ ਲਾਈ ਜਾਂ ਤੇ ਉਹਦੇ ਨਾਲ ਵੀ ਬਹੁਤ ਵੱਡੀ ਜਿਹੜੀ ਸਫਲਤਾ ਮਿਲ ਸਕਦੀ ਹੈ ਵੈਰੀ ਜੀ ਦਾ ਖਾਲਸਾ ਵੈਰੀ ਜੀ ਦਾ ਜੀ ਤੋਡਾ ਪਰਮ ਸਿੰਘ ਜੀ ਹਾਂਜੀ ਅੱਜ ਸਭਰਾ ਦੇ ਵਿੱਚ ਸ਼ੁਰੂਆਤ ਕੀਤੀ ਗਈ ਹੈ ਕਿ ਜਨਮ ਦਿਨ ਸੀਗਾ ਬੱਚੇ ਦਾ ਤੇ ਉਹ ਉਹ ਸੰਬੰਧੀ ਜਿਹੜਾ ਬੂਟੇ ਲਾਉਣ ਦੀ ਜਿਹੜੀ ਪਰੰਪਰਾ ਸ਼ੁਰੂ ਕੀਤੀ ਗਈ ਕੀ ਗਾਣਾ ਤੁਹਾਡਾ ਹਾਂਜੀ ਗਾਣਾ ਸਾਡਾ ਇਹੋ ਜਿਹਾ ਜੀ ਵੈਕ ਸਿੰਘ ਜੀ ਦਾ ਖਾਲਸਾ ਵੈਕ ਸਿੰਘ ਜੀ ਫਤਿਹ ਮਾਰਾ ਇਸ ਨਾਮ ਦੇ ਠੇਕੇਦਾਰ ਇਹ ਆਏ ਨਾਲ ਮਹਿਕਮੇ ਵਾਲੇ ਆਏ ਆ ਸਾਡੇ ਫੁੱਲਦਾਰ ਮੂਟੇ ਵੀ ਦੁਬੇ ਸਾਰੇ ਲੱਗਣਦੇ ਆ ਤੇ ਲਾਉਣਦੇ ਆ ਤੇ ਅਸੀਂ ਇਹੋ ਹੀ ਜਾਣਿਆ ਵੀ ਛਾਂ ਵਾਲੇ ਮੂਟੇ ਚਾਹੀਦੇ ਆ ਸਾਨੂੰ ਪਹਿਲੇ ਇਹਦੇ ਰੋਕ ਸੀਏ ਕਾਲੀਆਂ ਜਰਾ ਉਹ ਵਿਰਧ ਹੋ ਚੁੱਕਿਆ ਜਾਂ ਵਾਢੇ ਗਿਆ ਜਾਂ ਕੁਝ ਕੱਟੇ ਗਏ ਕੁਝ ਵੀ ਹੋਇਆ ਉਹਨਾਂ ਦਾ ਤੇ ਬਾਕੀ ਗਾੜੀ ਹੁਣ ਰੁਕ ਜਣੇ ਵੱਧ ਤੋਂ ਵੱਧ ਲੱਗਣ ਸਾਡਾ ਵਾਤਾਵਰਣ ਸਾਫ ਰਹੇ ਗਾਂ ਬੱਚਿਆਂ ਨੂੰ ਅਸੀਂ ਮੈਸੇਜ ਇਹੋ ਹੀ ਜਾਣੇ ਵੀ ਜਾਂ ਬੱਚੇ ਵੀ ਇਹ ਲਾਉਣ ਵੱਧ ਚੜ ਕੇ ਇਧਰ ਧਿਆਨ